ਲਓ ਜੀ, ਸਵਿਫਟ ਡਿਜ਼ਾਇਰ ਨਿਊ ਸ਼ੇਪ ਤੇ ਗੱਡੀ ਦੇ ਵੀਰੇ ਝਾਂਜਰਾਂ ਪਾਈਆਂ ਹੋਈਆਂ ਨੇ।
Sir, just like brand new, ਬਿਲਕੁਲ ਹੀ ਨਵੀਂ ਗੱਡੀ।
ਹਾਂਜੀ।
2018 ਮਾਡਲ, ਗੱਡੀ ਚੱਲੀ ਹੈ ਸਿਰਫ 30,000 ਕਿਲੋਮੀਟਰ।
ਲਓ ਜੀ, 30,000 ਚੱਲੀ ਹੋਈ ਬਰੀਜ਼ਾ 2000 ਉਹ ਡਿਜ਼ਾਇਰ 18 ਮਾਡਲ ਹੈ।
18 model, petrol, bumper to bumper ਸਾਰੀ ਗੱਡੀ ਓਰੀਜਨਲ।
petrol, ਓਕੇ ਜੀ।
ਇਹਦੇ ਵੀ ਇੱਕ ਵਾਰ ਭਾਈ ਨੂੰ ਇੰਟੀਰੀਅਰ ਦਿਖਾਓ, ਇੰਟੀਰੀਅਰ ਚੈੱਕ ਕਰਾਓ।
ਕਰਾ ਦਿਓ ਜੀ ਚੈੱਕ ਫਿਰ। ਬਾਈ ਹੋਰਾਂ ਦੀ ਦਿਲੀ ਤਮੰਨਾ, ਕਹਿੰਦਾ ਵੀਰੇ ਅੰਦਰੋਂ ਝਾਤੀਆਂ ਮਰਵਾ ਦਿਆ ਕਰੋ ਜਿਹੜੀਆਂ ਗੱਡੀਆਂ ਤੁਹਾਨੂੰ ਚੰਗੀਆਂ ਹੁੰਦੀਆਂ ਨੇ। ਇੱਕ ਵਾਰੀ ਉਸ ਉੱਧਰ ਦੀ ਦੇਖ ਕੇ ਇੱਕ ਵਾਰੀ ਸ਼ੀਸ਼ੇ ਲਵੇ ਦੀ ਦਿਖਾ ਦੇ ਸਾਰੇ ਜਿੰਨੇ ਵੀ ਵੀਰ ਦੇਖ ਰਹੇ ਆ, ਕਿਉਂਕਿ ਭਾਈ
ਸਰ ਜੀ, ਗੱਡੀ ਚੱਲੀ ਹੈ ਸਿਰਫ 35,000 ਕਿਲੋਮੀਟਰ ਨਾ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਡੇ ਕੋਲ ਗੱਡੀ ਲੈ ਕੇ ਜਾਓਗੇ ਯੂਜ਼ਡ, ਪਰ ਤੁਹਾਨੂੰ ਫੀਲ ਨਹੀਂ ਆਣੀ ਯੂਜ਼ਡ ਵਾਲੀ।
ਫੀਲ ਨਹੀਂ ਆਣੀ। ਬਾਕੀ 30,000 ਯਾਰ ਕੁਛ ਨਹੀਂ ਹੁੰਦੀ, ਤਿੰਨ ਸਰਵਿਸਾਂ ਨਾਰਮਲ ਜੀ ਗੱਲ ਹੈ, ਸਿਰਫ ਤਿੰਨ ਸਰ।
ਬਿਲਕੁਲ ਜੀ, ਇਨ ਸਰਵਿਸ ਹੈ ਭਾਜੀ, ਨਾਲੇ 6 ਮਹੀਨੇ 6 ਮਹੀਨੇ 10,000 ਤੁਹਾਡੀ ਵਾਰੰਟੀ ਹੈ ਜੀ।
ਹਾਂ,
ਇੱਕ ਸਰਵਿਸ ਫ੍ਰੀ ਕਰਾ ਕੇ ਦਵਾਂਗੇ ਤੁਹਾਨੂੰ at a time of delivery.
Okay,
ਜਦੋਂ ਕੋਈ ਵੀ ਕਸਟਮਰ ਆਏਗਾ, ਸਾਡੀ ਡੀਲ ਹੁੰਦੀ ਹੈ, ਅੱਖਾਂ ਦੇ ਸਾਹਮਣੇ ਸਰਵਿਸ ਹੋਏਗੀ, ਕੰਪਲੀਟ ਸਰਵਿਸ।
ਸਰਵਿਸ ਹੁੰਦੀ ਹੈ। ਇਹ ਕਿੰਨੇ ਦੇ ਦਾਂਗੇ ਜੀ ਆਪਾਂ 18 ਮਾਡਲ?
ਸਰ, ਇਹਦੀ ਆਸਕੀ ਆਪਾਂ ਆਸਕੀ ਰੱਖੀ ਹੈ 6.5 ਲੱਖ ਰੁਪਏ।
6.5 ਲੱਖ ਰੁਪਏ ਡਿਮਾਂਡ ਹੈ, ਬਾਕੀ ਵੀਰੇ ਕਰ ਲਾਂਗੇ।
ਬਿਲਕੁਲ ਜੀ।
ਲਓ ਜੀ, ਇਹ ਆ ਗਈ ਆਪਣੇ ਕੋਲ 7 seater Ertiga।
Sir, 7 seater Ertiga, 2014 model, ਦਸੰਬਰ 13, ਰਜਿਸਟਰਡ 14।
ਹਾਂਜੀ, ਓਕੇ,
ਜਿਸ ਪ੍ਰਾਈਸ ਤੁਹਾਨੂੰ ਸਵਿਫਟ ਆਂਦੀ ਹੈ, ਉਸ ਪ੍ਰਾਈਸ ਤੁਹਾਨੂੰ 7 ਸੀਟਰ ਅਰਟਿਗਾ ਡੀਜ਼ਲ ਗੱਡੀ ਮਿਲ ਜਾਏਗੀ।
ਆਹਾ ਦੇਖ ਲਓ।
ਬਿਲਕੁਲ ਜੀ।
ਲਓ ਜੀ, ਬਾਈ ਕਹਿੰਦਾ ਜਿਹੜੇ ਰੇਟ ਦੇ ਵਿੱਚ ਸਵਿਫਟ ਗੱਡੀ ਹੁੰਦੀ ਆਹ ਮਾਡਲ ਦੀ, ਅੱਜ ਤੁਹਾਨੂੰ 7 ਸੀਟਰ ਗੱਡੀ ਦੇਣ ਲੱਗਿਆ। ਯਾਰ ਗੱਡੀ ਵੀ ਪਤਾ ਕਿਹੜੀ? ਮਾਰੂਤੀ ਸੁਜ਼ੂਕੀ ਆਰਟੀਗਾ। ਹੁਣ ਸੁਣ ਲਿਓ।
ਅਰਟਿਗਾ ਭਾਜੀ VDI ਹੈ, ਲੇਕਿਨ ਇਹਨੂੰ ਕਨਵਰਟ ਕੀਤਾ ਗਿਆ ZDI।
ਅੱਛਾ, converted to ZDI top model ਚ ਕਰਤਾ।
ਅਲੋਏ ਵੀ ਲੱਗੇ ਨੇ ਕੰਪਨੀ ਫਿਟਡ ਮਾਰੂਤੀ ਦੇ।
ਓਕੇ, ਠੀਕ ਹੈ ਜੀ।
ਬਿਲਕੁਲ। ਫਰਸਟ ਓਨਰ ਕਾਰ, 70,000 ਚੱਲੀ ਹੋਈ, ਵਾਈਟ ਕਲਰ ਦੀ 7 ਸੀਟਰ ਕਾਰ ਤੁਹਾਨੂੰ ਗੱਡੀ ਮਿਲ ਜਾਏਗੀ, ਕੋਈ ਨੈਗੋਸ਼ੀਏਬਲ ਨਹੀਂ, ਫਿਕਸ ਪ੍ਰਾਈਸ 4.5 ਦੀ।
4.5 ਲੱਖ ਰੁਪਏ ਦੀ 2014 ਹਨਾ ਜੀ, 14 ਮਾਡਲ, ਕਰ ਲਓ ਬਈ ਚੈੱਕ।
14।
ਤੇ ਇਹ ਆ ਗਈ ਜੀ ਆਪਣੇ ਕੋਲ Maruti Suzuki S Cross।
S Cross, S Cross ਗੱਡੀ ਹੈ ਸਰ, ਜ਼ੈਟਾ ਵੇਰੀਐਂਟ ਹੈ, ਸੈਕੰਡ ਟੌਪ ਮਾਡਲ।
ਹਾਂਜੀ
ਇਹਦਾ ਜਿਹੜਾ ਟੌਪ ਮਾਡਲ ਆਉਂਦਾ ਅਲਫਾ, ਉਹ 'ਚ ਤਿੰਨ ਫੀਚਰ ਦਾ ਫਰਕ ਹੈ।
ਹਾਂਜੀ
ਇੱਕ ਜਿਹੜੇ ਇਹਦੇ ਸੈਂਸਿੰਗ ਵਾਈਪਰ ਹੈ, ਉਹ ਆਟੋਮੈਟਿਕ ਹੁੰਦੇ ਨੇ, ਇਹ 'ਚ ਮੈਨੂਅਲ ਹੈ।
ਹਾਂਜੀ,
ਜਿਹੜੀ ਇਹ ਰੂਫ ਰੇਲ ਹੈ, ਇਹਦੇ ਕ੍ਰੋਮ ਦੀ ਹੁੰਦੀ ਹੈ, ਬਲੈਕ ਹੈ।
ਹਾਂਜੀ, ਇਹ ਬਲੈਕ ਹੈ, ਸੇਮ ਸਭ ਸੇਮ ਹੁੰਦਾ,
ਬਾਕੀ ਸਭ ਕੁਝ ਐਵਰੀਥਿੰਗ ਸਭ ਕੁਝ ਸੇਮ, ਪੁਸ਼ ਬਟਨ ਸਟਾਰਟ, ਠੀਕ ਹੈ ਜੀ, GPS navigation, voice command, Apple CarPlay, cruise control, smart hybrid, ਸਭ ਕੁਝ ਤੁਹਾਨੂੰ ਸੇਮ ਮਿਲੇਗਾ, ਸਾਰੇ ਸੇਮ ਟੌਪ ਮਾਡਲ ਵਾਲੇ।
ਫੀਚਰਸ ਸਾਰੇ ਮਿਲ ਜਾਣਗੇ ਸੇਮ ਨਾਲ। ਮਾਡਲ ਕਿੰਨਾ ਜੀ ਇਹ?
2017, ਠੀਕ ਹੈ ਜੀ, ਡੀਜ਼ਲ ਭਾਜੀ, ਡੀਜ਼ਲ ਵਿੱਚ ਐਵਰੇਜ ਇਹਦੀ 25 ਪਲੱਸ, 25 ਪਲੱਸ SUV ਕਾਰ,
2017, ਪੈਟਰੋਲ ਡੀਜ਼ਲ ਦੇ ਵਿੱਚ। ਹਾਂਜੀ, ਓਕੇ, ਕਿੰਨੇ ਦੇ ਦਾਂਗੇ ਜੀ ਆਪਾਂ?
ਸਿਰਫ 6,25,000 ਦੀ।
ਲਓ ਜੀ, 6, 6.25 ਲੱਖ ਰੁਪਏ ਦੀ 17 ਮਾਡਲ। ਤੇ ਆ ਗਈ ਆਪਣੇ ਕੋਲ ਵਾਈਟ ਕਲਰ ਦੀ ਵੈਨਿਊ ਜੀ, ਵੈਨਿਊ, ਇਹਦੇ ਵੀ ਅਲਾਏ ਸੋਹਣੇ ਪਵਾਏ ਹੋਏ ਨੇ ਵੀਰੇ, ਕਰੋ ਚੈੱਕ ਵੀਰੇ।
ਵੈਨਿਊ ਜੀ। ਬਿਲਕੁਲ ਭਾਜੀ।
ਤੇ ਕੀ ਡਿਟੇਲ ਹੈ ਜੀ?
ਭਾਜੀ, 2020 Hyundai Venue, petrol ਦੀ ਗੱਡੀ, SX variant, ਠੀਕ ਹੈ ਜੀ, converted into SX optional, first owner car, 35,000 ਚੱਲੀ ਹੋਈ, bumper to bumper all original, asking ਸਾਡੀ 8.25 ਲੱਖ।
ਹਾਂਜੀ ਹਾਂਜੀ ਹਾਂਜੀ, okay, original 8,25,000 ਰੁਪਏ ਡਿਮਾਂਡ ਹੈ। ਤੇ ਆਜੋ ਜੀ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਇਹ ਟਾਟਾ ਦੀ ਨੈਕਸਨ।
ਨੈਕਸਨ।
ਮਾਡਲ ਜੀ?
2020।
20 ਮਾਡਲ ਆ ਤੇ ਪੈਟਰੋਲ ਆ।
ਪੈਟਰੋਲ ਹੈ ਜੀ।
ਹਾਂਜੀ।
XM variant ਹੈ, ਟਰਬੋ ਇੰਜਨ ਵਾਲਾ। ਜਿਹਦੇ ਤੁਹਾਨੂੰ ਤਿੰਨ ਮੋਡਸ ਮਿਲਣਗੇ driving modes, economical mode, city mode, sports mode. India ਦੀ ਸੇਫੈਸਟ SUV, 5 star rating ਦੇ ਨਾਲ।
ਟਾਟਾ ਦਾ ਤਾਂ ਲੋਹਾ ਹੀ ਮੰਨਿਆ ਗਿਆ ਜੀ, ਜਿੰਨੀਆਂ ਵੀ ਗੱਡੀਆਂ ਨੇ 5 ਸਟਾਰ ਰੇਟਿੰਗ ਮਿਲੀ ਹੋਈ ਹੈ। ਤੇ ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਇਹਦੀ ਵੀ ਸੇਮ ਡਿਮਾਂਡ ਹੈ, 8.25 ਲੱਖ ਰੁਪਏ।
20 ਮਾਡਲ। ਲਓ ਜੀ, 20 ਮਾਡਲ, 8,25,000 ਰੁਪਏ ਡਿਮਾਂਡ ਹੈ। ਤੇ ਆ ਗਈ ਜੀ ਆਪਣੇ ਕੋਲ ਸਿਆਜ।
ਸਿਆਜ਼ ਭਾਜੀ VDI।
VDI ਆ, ਡੀਜ਼ਲ ਵੇਰੀਐਂਟ ਦੇ ਨਾਲ।
2016 ਮਾਡਲ।
16 ਮਾਡਲ ਹੈ ਵੀਰੇ।
ਫਸਟ ਓਨਰ ਕਾਰ ਹੈ ਜੀ। ਅਪਰੋਕਸ 70 ਤੋਂ 75 ਦੇ ਵਿੱਚ ਗੱਡੀ ਚੱਲੀ ਹੋਈ ਹੈ।
ਠੀਕ ਹੈ ਜੀ।
ਆਸਕਿੰਗ ਕੋਈ ਇਹਦੀ ਆਸਕਿੰਗ ਨਹੀਂ, ਦੇਣ ਵਾਲਾ ਪ੍ਰਾਈਸ ਹੈ ਸਿਰਫ 575।
5,75,000 ਰੁਪਇਆ ਵੀਰੇ। ਤੇ ਆ ਗਈ ਆਪਣੇ ਕੋਲ ਫੋਰਡ ਦੀ ਇਕੋ ਸਪੋਰਟੀ।
ਇਹ ਵੀ ਭਾਈ ਜੈਕਪੋਟ ਕਾਰ ਹੈ।
ਇਹ ਵੀ ਫੌਜੀ?
ਨਹੀਂ, ਇਹ ਡਾਕਟਰ ਦੀ ਕਾਰ ਹੈ।
ਅੱਛਾ, ਇਹ ਡਾਕਟਰ ਦੀ ਕਾਰ।
ਇਹ ਡਾਕਟਰ ਦੀ ਕਾਰ ਹੈ, Ford EcoSport, bumper to bumper ਗੱਡੀ ਆਲ ਓਰੀਜਨਲ ਹੈ। ਠੀਕ ਹੈ ਜੀ, 13 ਮਾਡਲ ਹੈ, ਦਸੰਬਰ ਦਾ, ਰਜਿਸਟਰਡ 14। ਫਸਟ ਓਨਰ ਕਾਰ ਹੈ, ਗੱਡੀ ਮੇਰੇ ਖਿਆਲ ਨਾਲ ਅਪਰੋਕਸੀਮੇਟਲੀ 60,000 ਚੱਲੀ ਹੈ ਡੀਜ਼ਲ ਵਿੱਚ ਤੇ ਹੈ ਵੀ ਟੌਪ ਮਾਡਲ, ਟਾਈਟੇਨੀਅਮ।
ਟੌਪ 13/14 ਹੈ, ਠੀਕ ਹੈ, ਤੇ ਡੀਜ਼ਲ ਵੇਰੀਐਂਟ ਦੇ ਨਾਲ ਡਾਕਟਰ ਡਰੀਵਨ ਕਾਰ ਹੈ।
ਬਿਲਕੁਲ ਜੀ।
ਕਿੰਨੇ ਦੇ ਦਾਂਗੇ ਜੀ ਆਪਾਂ?
3,90,000 ਦੀ।
3,90,000 ਦੀ ਆ ਗੱਡੀ ਬਣ ਜੂ, ਕਰੋ ਚੈੱਕ।
ਕੋਈ ਨੈਗੋਸ਼ੀਏਬਲ ਨਹੀਂ, ਔਨ ਟੇਬਲ ਜੋ ਵੀ ਆਏਗਾ ਥੋੜਾ ਬਹੁਤਾ ਮਾਨ ਸਨਮਾਨ, 390 ਦੀ ਗੱਡੀ ਮਿਲ।
ਆ ਵੀ ਆਪਣੀ ਜੀ?
ਇਹ ਵੀ ਆਪਣੀ ਹੈ ਜੀ।
ਇਹ ਆ ਗਈ ਜੀ ਆਪਣੀ ਫਿਆਟ ਦੀ ਲੀਨੀਆ।
ਲੀਨੀਆ। 13 model, diesel.
13 model ਵੀਰੇ, ਡੀਜ਼ਲ ਵੇਰੀਐਂਟ ਦੇ ਨਾਲ।
ਹਾਂ, ਜਿਹੜਾ ਬੰਦਾ ਕਹਿੰਦਾ, ਭਰਾ ਮੇਰਾ ਕਹਿੰਦਾ ਕਿ ਮੈਨੂੰ ਗੱਡੀ ਚਾਹੀਦੀ ਹੈ, ਸਿੱਖਣ ਵਾਸਤੇ ਚਾਹੀਦੀ ਹੈ, ਘਰ ਰੱਖਣ ਵਾਸਤੇ ਗੱਡੀ ਚਾਹੀਦੀ ਹੈ, ਠੀਕ ਹੈ, ਮੈਂ ਹੱਥ ਸਾਫ਼ ਕਰਨਾ ਹੈ, ਉਹਦੇ ਵਾਸਤੇ ਸਭ ਤੋਂ ਬੈਸਟ ਆਪਸ਼ਨ ਹੈ। ਆਏ ਸਾਡੇ ਕੋਲੋਂ ਲੈ ਕੇ ਜਾ ਸਿਰਫ 2,40,000 ਦੀ।
ਲਓ ਜੀ, 2,40,000 ਦੀ ਮਿਲ ਜੂਗੀ। ਲਓ ਜੀ, ਸਨਰੂਫ ਲੱਗਿਆ ਹੋਇਆ। ਕੀਆ ਦੀ ਕਿਹੜੀ ਹੈ ਜੀ ਇਹ?
ਸਰ ਜੀ, ਇਹ ਕੀਆ ਸੈਲਟੋਸ ਹੈ।
ਕੀਆ ਦੀ ਸੈਲਟੋਸ।
2020, ਦਸੰਬਰ 2020।
ਦਸੰਬਰ ਮਹੀਨਾ 2020 ਮਾਡਲ, ਵੇਰੀਐਂਟ ਪੈਟਰੋਲ ਡੀਜ਼ਲ ਹੈ ਜੀ?
ਭਾਜੀ, ਪੈਟਰੋਲ ਵੇਰੀਐਂਟ ਹੈ, ਇਹ GT line ਹੈ, ਟਰਬੋ ਇੰਜਨ ਵਾਲੀ, 1.4 cc।
ਪੈਟਰੋਲ।
ਨਵੀਂ ਗੱਡੀ ਲੈਣ ਜਾਓਗੇ 24 ਲੱਖ ਦੀ ਹੈ। ਉਸ ਟਾਈਮ ਦਸੰਬਰ 2020, ਇਹਦੇ ਵਿੱਚ ਜਿਹੜੇ ਫੀਚਰ ਆਉਂਦੇ ਸੀ 7 DCT, 7 dual clutch transmission, ਇਹ ਟਰਬੋ ਇੰਜਨ ਦੇ ਨਾਲ ਇਹਦੀ ਐਵਰੇਜ, ਪਰਫਾਰਮੈਂਸ ਤੇ ਮਾਈਲੇਜ ਇੱਕ ਨੰਬਰ।
ਓਕੇ, ਠੀਕ ਹੈ।
ਫੀਚਰ ਲੋਡਡ ਕਾਰ, ਇਹਦੇ ਵਿੱਚ 360 ਡਿਗਰੀ ਤੁਹਾਨੂੰ ਕੈਮਰਾ ਮਿਲ ਜਾਏਗਾ। LED projector ਹੈਡਲੈਂਪਸ ਮਿਲ ਜਾਣਗੇ।
ਠੀਕ ਹੈ ਜੀ।
DRLs ਮਿਲ ਜਾਣਗੇ, ਫੋਗ ਲਾਈਟ ਵੀ ਇਹਦੀ ਕਿਊਬਿਕਲ ਹੈ LED।
Okay, ਉਹ ਵੀ LED ਲੱਗੇ ਹੋਏ ਨੇ।
ਜਿਹੜੀ ਫਰੰਟ ਟੂ ਸੀਟਸ ਦੇ ਵੈਂਟੀਲੇਟਡ ਨੇ।
ਤੇ 2000 ਕਿੰਨਾ ਮਾਡਲ ਹੈ ਜੀ?
20।
20 ਮਾਡਲ ਆ।
ਸਿਰਫ 27,000 ਚੱਲੀ ਗੱਡੀ।
27,000 ਚੱਲੀ ਹੋਈ ਹੈ, 20 ਮਾਡਲ ਹੈ, ਸਨਰੂਫ ਨਾਲ ਮਿਲੂਗਾ। ਕਿੰਨੇ ਦੇ ਦਾਂਗੇ ਜੀ?
15.5 ਦੀ।
15.5 ਲੱਖ ਰੁਪਏ ਦੀ। ਬਾਈ ਜੀ, ਨਵੀਂ ਤੁਹਾਨੂੰ ਕਿਹਾ 24 ਲੱਖ ਰੁਪਏ ਦੀ।
24 ਲੱਖ ਦੀ। ਬਿਲਕੁਲ।
ਫਿਰ ਤਾਂ ਬੰਦਾ ਸਿੱਧੇ 10 ਲੱਖ ਰੁਪਏ ਦਾ ਫਾਇਦਾ ਹੋ ਗਿਆ ਬਈ ਇਹ ਗੱਡੀ ਪਿੱਛੇ।
10 ਲੱਖ ਰੁਪਏ
ਹੋਰ ਦੇਖ ਲਓ। ਤੇ ਆ ਗਈ ਆਪਣੇ ਕੋਲ i20।
i20 diesel ਭਾਜੀ। ਫਸਟ ਓਨਰ ਕਾਰ, 13 ਮਾਡਲ, ਸਪੋਰਟਸ ਵੇਰੀਐਂਟ, ਦੇਣ ਵਾਲਾ ਰੇਟ ਸਿਰਫ 3,40,000।
3,40,000 ਦੇ ਆ ਬਣ ਜੂ ਵੀਰੇ।
ਆ ਜਾਓ ਜੀ। ਲਓ ਜੀ, ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਛੋਟੀ ਗੱਡੀ ਦਵਾ ਦੇ ਵੀਰੇ, ਉੱਤੋਂ ਦਵਾ ਦੇ ਆਟੋਮੈਟਿਕ, ਤਾਂ ਉਹਨਾਂ ਲਈ ਮਾਰੂਤੀ ਸੁਜ਼ੂਕੀ ਦੀ ਸੈਲੈਰੀਓ ਗੱਡੀ ਹੈਗੀ ਆ ਮਿੱਤਰੋ ਆਟੋਮੈਟਿਕ। ਤੇ ਮਾਡਲ ਕਿੰਨਾ ਜੀ?
ਭਾਈ, 2014 ਮਾਡਲ ਹੈ। ਫਸਟ ਓਨਰ ਕਾਰ ਹੈ, ਠੀਕ ਹੈ ਜੀ। ਗੱਡੀ ਚੱਲੀ ਹੈ 50,000 ਕਿਲੋਮੀਟਰ, ਆਟੋਮੈਟਿਕ ਕਾਰ ਹੈ। ਜਿਹੜਾ ਬੰਦਾ ਕਹਿੰਦਾ ਕਿ ਸਾਨੂੰ ਘਰੇ ਲੇਡੀਜ਼ ਵਾਸਤੇ, ਸੀਨੀਅਰ ਸਿਟੀਜ਼ਨ ਵਾਸਤੇ ਗੱਡੀ ਚਾਹੀਦੀ ਹੈ, ਕੋਈ ਸ਼ਹਿਰ ਘੁੰਮਣ ਲਈ, ਕੋਈ ਘਰ ਦਾ ਕੰਮ ਕਰਨ ਲਈ, ਬੱਚੇ ਸਕੂਲ ਛੱਡਣ ਲਈ, ਉਹਦੇ ਵਾਸਤੇ ਇੱਕ ਬੈਸਟ ਆਪਸ਼ਨ ਹੈ। ਗੱਡੀ ਮਿਲ ਜਾਏਗੀ 360 ਦੀ।
3,60,000 ਦੀ ਆਟੋਮੈਟਿਕ। ਤੇ ਆਹ ਖੜੀ ਆ ਵੀਰੇ, ਆਹ ਗੱਡੀ ਲੱਭ ਰਹੇ ਹੋਣੇ ਮੇਰੇ ਵੀਰ। ਇਹਦੇ ਵਿੱਚ ਸਭ ਤੋਂ ਖਾਸ ਗੱਲ ਇਹ ਗੱਡੀ ਕੀ ਪੈਟਰੋਲ ਆ। ਤੇ ਬਈ ਜੇ ਟੋਇਟਾ ਦੀ ਗੱਡੀ ਤੁਹਾਨੂੰ ਆਹ ਇਟਿਓਸ ਪੈਟਰੋਲ ਮਿਲ ਜੇ ਤਾਂ ਜ਼ੀਰੋ ਮੇਨਟੇਨੈਂਸ ਹੈ।
ਜ਼ੀਰੋ ਮੇਨਟੇਨੈਂਸ ਹੈ ਗੱਡੀ ਦੀ। ਤੁਸੀਂ ਕੰਫਰਟੇਬਲ ਚੈੱਕ ਕਰ ਲਓ ਜੀ, ਕੰਫਰਟੇਬਿਲਿਟੀ ਬਹੁਤ ਵਧੀਆ ਹੈ। ਡਰਾਈਵਿੰਗ ਬਹੁਤ ਵਧੀਆ ਹੈ, ਪਰਫਾਰਮੈਂਸ ਬਹੁਤ ਵਧੀਆ ਹੈ, ਮੇਨਟੇਨੈਂਸ ਜ਼ੀਰੋ ਕਾਰ ਹੈ, ਠੀਕ ਹੈ। ਤੁਸੀਂ ਬਿਲਕੁਲ, ਟੋਇਟਾ ਭਾਜੀ, ਤੁਸੀਂ ਲੈਣ ਜਾਓ, ਇਟਿਓਸ ਵੇਖੋਗੇ ਤੁਸੀਂ 10 ਜਾਂ 15 ਗੱਡੀਆਂ ਵੇਖੋਗੇ, ਸਾਰੀ ਸਾਰੀ ਡੀਜ਼ਲ ਡੀਜ਼ਲ ਮਿਲਣਗੀ।
ਆਹ ਚੀਜ਼ ਦਾ ਨਾਮ ਵਿਕਦਾ ਜੀ ਇਹਦਾ।
ਪੈਟਰੋਲ ਸਾਡੇ ਕੋਲ ਖੜੀ, ਆ ਕੇ ਲੈ ਜਾਓ।
ਇਹੀ ਕਹਿਣਾ ਮੈਂ, ਜ਼ੀਰੋ ਮੇਨਟੇਨੈਂਸ ਵੀਰੇ ਪੈਟਰੋਲ ਦੀ। ਮਾਡਲ ਕਿੰਨਾ ਜੀ? 2000 14।
2014। ਫਸਟ ਓਨਰ ਕਾਰ। ਗੱਡੀ ਤੁਹਾਨੂੰ ਮਿਲ ਜਾਏਗੀ 380 ਦੀ।
3,80,000 ਦੀ। ਆ ਕਰੋ ਚੈੱਕ ਵੀਰੇ, ਹੋਂਡਾ ਸਿਟੀ ਕਾਰ ਆ, ਚੰਡੀਗੜ੍ਹ ਦਾ ਨੰਬਰ ਆ। ਤੇ ਮਾਡਲ ਕਿੰਨਾ ਜੀ?
ਭਾਈ, 2012 ਮਾਡਲ ਹੈ। VX top model, ਉਸ 12 ਦਾ ਟੌਪ ਮਾਡਲ ਹੈ। ਇਹਦੇ ਵਿੱਚ ਤੁਹਾਨੂੰ alloy wheel, cruise control, automatic climate control, reverse parking camera, reverse parking, ਸਾਰੇ ਸਾਰੇ ਮਿਲ ਜਾਣਗੇ।
ਸਾਰੇ ਫੀਚਰਸ ਮਿਲ ਪੈਟਰੋਲ?
ਪੈਟਰੋਲ ਗੱਡੀ ਹੈ, ਜ਼ੀਰੋ ਮੇਨਟੇਨੈਂਸ ਕਾਰ ਹੈ। ਇੱਕੋ ਹੀ ਰੇਟ ਦੇਣ ਵਾਲਾ, ਗੱਡੀ ਤੁਹਾਨੂੰ ਮਿਲ ਜਾਏਗੀ 3.5 ਲੱਖ ਦੀ।
ਲਓ ਜੀ, 3.5 ਲੱਖ ਰੁਪਏ ਦੀ ਹੋਂਡਾ ਸਿਟੀ ਮਿਲ ਜੂਗੀ। ਲਓ ਵੀ ਮਿੱਤਰੋ, ਗੱਡੀਆਂ ਆਪਾਂ ਨੇ ਕਰ ਲਈਆਂ ਜੀ ਆਲਮੋਸਟ ਕਵਰ। ਤੇ ਹੁਣ ਜਿਹੜੇ ਮੇਰੇ ਵੀਰਾਂ ਨੇ ਕਹਿੰਦੇ ਹੁੰਦੇ ਨੇ ਕਿ ਗੱਡੀ ਦੇ ਨਾਲ ਲੋਨ ਦੀ ਫੈਸਿਲਿਟੀ?
ਬਿਲਕੁਲ ਭਾਜੀ, ਆਲ ਪੰਜਾਬ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਸਿਬਲ ਥੋੜਾ ਬਹੁਤਾ ਜਿਹੜਾ ਹੋਏ ਆਪਾਂ ਕਰ ਲੈਂਦੇ ਆ। ਜਿਹੜੇ ਕਹਿੰਦੇ ਭਾਈ ਸਾਡਾ ਸਿਬਲ ਬਿਲਕੁਲ ਹੀ ਡਾਊਨ ਹੈ, ਕਿਸ਼ਤਾਂ ਬਾਉਂਸ ਨੇ, ਉਹਨਾਂ ਦਾ ਲੋਨ
ਹੁੰਦਾ ਹੀ ਨਹੀਂ। ਸਿੱਧੀ ਜੀ ਗੱਲ ਹੈ ਵੀਰੇ, ਹੁੰਦਾ ਹੀ ਨਹੀਂ ਯਾਰ। ਆਪਾਂ ਖੁਦ, ਮੈਂ ਖੁਦ ਹੀ ਕਹਿ ਦਿੰਦਾ ਜੀ, ਜਿਹਦਾ ਸਿਬਲ ਉਹ ਜਮੀ ਖਰਾਬ ਵੀਰੇ, ਉਹਦਾ ਕੋਈ ਫਾਇਦਾ ਨਹੀਂ। ਉਹ ਆਪਣੇ ਵੀਰ ਕੈਸ਼ ਚ ਲੈ ਜਾਓ। ਤੇ ਜਿਹਨੇ ਲੋਨ ਕਰਾਉਣਾ, ਸਿਬਲ ਸਕੋਰ ਬਈ ਨਾ ਨਾ ਕਰਦੇ ਮੈਨੂੰ ਲੱਗਦਾ 650 ਚੱਲ ਜੂਗਾ।
ਸਰ, 650 ਵੀ ਨਹੀਂ, ਨੀਅਰ ਬਾਈ 700।
700।
700।
700 ਪਲੱਸ ਚੱਲ ਜੂਗਾ। ਬਾਕੀ ਦੋਸਤੋ, ਪੰਜਾਬ ਤੇ ਚੰਡੀਗੜ੍ਹ ਨੰਬਰ ਗੱਡੀਆਂ ਸੀ, ਜਿਹਨਾਂ ਚੰਗੀਆਂ ਗੱਡੀਆਂ, ਵਧੀਆ ਗੱਡੀਆਂ ਲੈਣੀਆਂ ਨੇ ਤਾਂ ਸਕਰੀਨ ਦੇ ਨੰਬਰ ਤੇ ਇਹਨਾਂ ਦਾ ਐਡਰੈਸ ਜ਼ਰੂਰ ਚੱਲ ਰਿਹਾ ਹੈ, ਵਿਜ਼ਿਟ ਜ਼ਰੂਰ ਕਰ ਲਿਓ। ਬਾਕੀ ਜੇ ਕਿਸੇ ਹੋਰ ਗੱਡੀ ਦੀ ਕੁਐਰੀ ਹੈਗੀ ਤਾਂ ਸੇਮ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕਰ ਸਕਦੇ ਹੋ। ਬਾਕੀ ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ।